ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ YouTube channel Raj Sandhu farming ਦੇ ਵਿੱਚ। ਸੋ ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਸੋ ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਣੀ ਵੀਡੀਓ ਆ, ਮੋਹਰਾ ਦੇ ਵਿੱਚ ਦੋਸਤੋ ਇੱਕ ਜੈਡ ਬਲੈਕ ਤੁਹਾਨੂੰ ਝੋਟੀ ਵਿਖਾਉਣੀ ਆ। ਸੋ ਦੋਸਤੋ ਜਿਹੜਾ ਸੂਆ ਕਿੰਨਵਾਂ ਅੱਗੇ ਜਿਹੜਾ ਸੂਣ ਜਾ ਰਹੀ ਹੈ, ਕਿੰਨੇ ਕੁ ਦਿਨ ਹਜੇ ਪਏ ਨੇ ਸੂਣ ਦੇ ਵਿੱਚ, ਏਰੀਆ ਕਿਹੜਾ, ਆਪਾਂ ਬਾਈ ਹੋਰਾਂ ਦੇ ਨਾਲ ਗੱਲਬਾਤ ਕਰਾਂਗੇ। ਸੋ ਦੋਸਤੋ ਬਾਈ ਹੋਰਾਂ ਦੀ ਜਿਹੜੀ ਝੋਟੀ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਦੋਸਤੋ, ਘਰ ਦੀ ਬਰੀਡ ਹੈਗੀ ਆ, ਘਰ ਦੀ ਜੰਮੀ ਪਲੀ ਹੈਗੀ ਆ। ਸੋ ਕਿਸੇ ਮੇਰੇ ਵੀਰ ਭਰਾ ਨੇ ਚਾਹਵਾਨ ਨੇ ਖਰੀਦਣੀ ਆ, ਉਹ ਹੀ ਸੰਪਰਕ ਕਰਿਓ, ਕਿਉਂਕਿ ਦੋਸਤੋ ਬਾਈ ਹੋਰਾਂ ਨੇ ਕਾਫੀ ਜ਼ਿਆਦਾ ਮਿਹਨਤ ਲਾ ਕੇ ਜਿਹੜੀ ਇਹ ਪਾਲਣਾ ਪੋਸ਼ਣਾ ਕਰਕੇ ਦੋਸਤੋ ਜਿਹੜੀ ਝੋਟੀ ਆ ਵੱਡੀ ਕਰੀ ਆ। ਉਸ ਤੋਂ ਬਾਅਦ ਦੋਸਤੋ ਜਿਹੜੀ ਇਸ ਟਾਈਮ ਜਿਹੜੀ ਗੱਭਣ ਹੈਗੀ ਆ ਤੇ ਬਿਲਕੁਲ ਤਿਆਰੀ ਦੇ ਵਿੱਚ ਹੈਗੀ ਅੱਗੇ ਸੂਣ ਦੇ। ਬਾਈ ਹੋਰਾਂ ਦੇ ਨਾਲ ਗੱਲਬਾਤ ਕਰ ਲੈਂਦੇ ਆ, ਉਹਨਾਂ ਤੋਂ ਦੋਸਤੋ ਪੁੱਛਾਂਗੇ ਕੀ ਟਿਕਾਣਾ ਹੈਗਾ, ਕਿਸ ਪਿੰਡ ਦੇ ਵਿੱਚ ਦੋਸਤੋ ਇਹ ਜਿਹੜੀ ਝੋਟੀ ਖੜੀ ਹੈਗੀ ਆ। ਚੱਲਦੇ ਆ ਵੀਰ ਹੋਰਾਂ ਦੇ ਕੋਲ, ਪੁੱਛ ਲੈਂਦੇ ਆ ਥਾਂ ਟਿਕਾਣਾ ਤੇ ਬਾਈ ਹੋਰਾਂ ਦਾ ਨਾਮ। ਸੋ ਸਭ ਤੋਂ ਪਹਿਲਾਂ ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸੋ ਬਾਈ ਇੱਕ ਆਪਣਾ ਨਾਮ ਜ਼ਰੂਰ ਦੱਸ ਦਈਏ ਜੀ।
ਮੇਰਾ ਨਾਮ ਸ਼ਮਸ਼ੇਰ ਸਿੰਘ ਔਰ ਭਗੂਨੀ ਰੇੜੇ ਵਾਲਾ ਜੀ।
ਠੀਕ ਹੈ ਜੀ। ਸੋ ਸ਼ਮਸ਼ੇਰ ਸਿੰਘ ਜੀ।
ਹਾਂਜੀ।
ਠੀਕ ਆ। ਸੋ ਬਾਈ ਸ਼ਮਸ਼ੇਰ ਸਿੰਘ ਜੀ, ਪਿੰਡ ਕਿਹੜਾ ਪੈ ਗਿਆ ਆਪਣਾ?
ਇਹ ਡੱਲਾ ਜੀ, ਜ਼ਿਲ੍ਹਾ ਲੁਧਿਆਣਾ, ਤਹਿਸੀਲ jagraon.
ਠੀਕ ਆ ਬਾਈ ਜੀ, ਇਹਦੇ ਨਾਲ ਲੱਗਦੇ ਕਿਹੜੇ ਕਿਹੜੇ ਪਿੰਡ ਪੈ ਗਏ ਇੱਥੇ ਤਕਰੀਬਨ?
ਇਹਦੇ ਨਾਲ ਪੈ ਜਾਂਦੇ ਆ ਜਿਵੇਂ ਮਿੱਤਿਆਣਾ ਸਾਹਿਬ ਤੋਂ ਪਿੱਛੇ ਆ ਜਾਂਦਾ ਡੱਲਾ, ਡੇਢ ਕੇ, ਭੰਮੀਪੁਰਾ ਤੇ ਖਾੜਾ, ਰਸੂਲਪੁਰ, ਇਹਨਾਂ ਦੇ ਵਿਚਕਾਰ ਆ ਜਾਂਦਾ ਪਿੰਡ ਜੀ।
ਠੀਕ ਹੈ ਜੀ। ਠੀਕ ਹੈ ਜੀ। ਤਕਰੀਬਨ ਜਗਰਾਵਾਂ ਤੋਂ ਕਿੰਨੀ ਕੁ ਦੂਰੀ ਹੋਵੇਗੀ ਇਸ ਪਿੰਡ ਦੀ?
jagraon ਤੋਂ ਜਾਣੀ ਕਿ ਜੇ ਮੇਨ ਬੱਸ ਅੱਡੇ ਤੋਂ ਲਾਉਂਦੇ ਆ 10 ਕਿਲੋਮੀਟਰ ਵਾਟ ਰਹਿ ਜਾਂਦਾ, ਜੇ ਸਾਈਡ ਤੋਂ ਲਾਉਂਦੇ ਆ 8-7 ਕਿਲੋਮੀਟਰ ਵਾਟ ਰਹਿ ਜਾਂਦਾ।
ਠੀਕ ਹੈ, ਠੀਕ, 8-7 ਕਿਲੋਮੀਟਰ ਹੈ ਨਾ।
ਹਾਂਜੀ।
ਤੇ ਇੱਧਰੋਂ ਨਾਨਕਸਰ ਗੁਰਦੁਆਰਾ ਸਾਹਿਬ ਤੋਂ ਵੀ ਆਪਾਂ ਪਹੁੰਚ ਸਕਦੇ, ਕੌਂਕਿਆਂ ਤੋਂ ਵੀ ਪਹੁੰਚ ਸਕਦੇ ਹਾਂ।
ਹਾਂਜੀ ਹਾਂਜੀ
ਠੀਕ ਆ, ਕੌਂਕੇ ਕਲਾਂ ਪਿੰਡ ਵੀ ਨਾਲ ਹੀ ਹੈ ਨਾ, 4 ਕਿਲੋਮੀਟਰ।
ਹਾਂਜੀ, ਉਹ 4 ਕਿਲੋਮੀਟਰ ਵਾਟ ਆ।
ਤੇ ਬਾਈ ਸ਼ਮਸ਼ੇਰ ਸਿੰਘ ਜੀ, ਇਹ ਜਿਹੜੀ ਝੋਟੀ ਆਪਣੇ ਘਰ ਦੀ ਹੈ ਨਾ, ਤੇ ਤਕਰੀਬਨ ਅੱਗੇ ਸੂਆ ਕਿੰਨਵਾਂ ਸੂਣ ਜਾ ਰਹੀ ਹੈ ਜੀ?
ਹਾਂਜੀ। ਇਹ ਸੂਏ ਦੂਜੇ ਸੂਏ ਸੂਣਾ ਜੀ।
ਤੇ ਕਿੰਨੇ ਕੁ ਦਿਨ ਹਜੇ ਬਾਕੀ ਹੋਣਗੇ?
ਹਲੇ ਲੈ ਜਾਣੇ ਆਪਾਂ 10 ਦਿਨ ਤੱਕ।
10 ਕੁ ਦਿਨ ਲੈ ਜਾਊਗੀ ਹੈ ਨਾ।
ਹਾਂਜੀ
ਹਜੇ ਲਾਏ ਲੂਏ ਮਤਲਬ ਹਵਾਨਾ ਹੁਵਾਨਾ ਹਜੇ ਬਣਾਉਣਾ ਸ਼ੁਰੂ ਨਹੀਂ ਕੀਤਾ, ਮਤਲਬ ਕਿ 10 ਕੁ ਦਿਨ ਪਏ ਅਜੇ ਤਕਰੀਬਨ।
ਹਾਂਜੀ
ਬਾਕੀ ਹੈ ਜੈਡ ਬਲੈਕ ਹੀ ਹੈ ਨਾ, ਮੋਹਰਾ ਦੇ ਵਿੱਚ ਆ ਜਾਂਦੀ ਹੈ ਜੀ, ਹੈ ਕਾਲੀ ਹੈ ਨਾ, ਵੀ ਕਿਸੇ ਬੰਨੇ ਕੋਈ ਪੂਛ ਦੇ ਵਾਲ ਥੋੜ੍ਹੇ ਜਿਹੇ ਵੇਖਣ 'ਚ ਮਿਲਣਗੇ ਚਿੱਟੇ, ਬਾਕੀ ਹੈ ਜੈਡ ਬਲੈਕ ਹੀ ਹੈ ਨਾ ਜੀ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਠੀਕ ਆ। ਤੇ ਕੱਦ ਕਾਠੀ ਦੀ ਜਿਹੜੇ ਦੋਸਤੋ ਵੀ ਬਹੁਤ ਵਧੀਆ ਜਿਹੜੀ ਇਹ ਝੋਟੀ ਹੈਗੀ ਆ, ਜਦੋਂ ਤੁਸੀਂ ਕੋਲੇ ਆਏ ਬਿਲਕੁਲ ਵੇਖਿਆ ਤੁਸੀਂ, ਬਿਲਕੁਲ ਚੰਗੀ ਕੱਦ ਕਾਠੀ ਹੈਗੀ ਆ, ਕੋਈ ਛੋਟੀ ਜਿਹੀ ਦੋਸਤੋ ਝੋਟੀ ਨਹੀਂ ਗੀ। ਬਾਕੀ ਦੂਜੇ ਸੂਬੇ ਦੇ ਵਿੱਚ ਦੋਸਤੋ ਜਿਹੜਾ ਸੈਕਿੰਡ ਲੈਕਟੇਸ਼ਨ ਦੇ ਵਿੱਚ ਸੂਣ ਜਾ ਰਹੀ ਆ। ਮੂੰਹ ਮੱਥਾ ਜਿਹੜਾ ਤੁਸੀਂ ਜ਼ਰੂਰ ਵੇਖ ਸਕਦੇ ਹੋ, ਸਿੰਗਾਂ ਦੀ ਬਣਤਰ ਆ, ਬਿਲਕੁਲ ਫੱਬ ਦਾ ਸਿੰਗ ਲੱਗਾ ਹੋਇਆ, ਬਾਹਲਾ ਛੋਟਾ ਨਹੀਂ ਤੇ ਬਾਹਲਾ ਖੁੱਲ੍ਹਾ ਵੀ ਨਹੀਂ ਗਾ, ਬਿਲਕੁਲ ਫੱਬ ਦਾ ਦੋਸਤੋ ਗੋਲ ਸਿੰਗ ਆ। ਤੇ ਬਾਈ ਜੀ, ਵੀ ਜਿਹੜਾ ਦੁੱਧ ਪਹਿਲੇ ਸੂਏ ਦੀ ਜਿਹੜੀ ਚੁਆਈ ਕੀਤੀ ਸੀ, ਕਿੰਨੀ ਕੁ ਕਰ ਚੁੱਕੇ ਆ ਜੀ?
ਪਹਿਲੇ ਸੂਏ ਦੀ 10 ਲੀਟਰ ਚਵਾਈ ਕੀਤੀ ਹੈ ਜੀ।
ਤੇ ਜਿਹੜਾ ਦੁੱਧ ਲੰਮਾ ਸਮਾਂ ਚਵਾ ਦਿੱਤਾ ਸੀਗਾ ਜੀ, ਮਤਲਬ ਕਿ ਧਾਰ ਧੂਰ ਦੀ ਕਿਵੇਂ ਵੀ ਜੇਕਰ ਪਿਛਲੇ ਸੂਬੇ ਨੂੰ ਆਪਾਂ?
ਹਾਂਜੀ। ਧਾਰ ਦੀ ਉਹਦੀ ਗਾਰੰਟੀ ਹੈ ਜੀ, ਕੋਈ ਛਰਲਾ ਹੋਵੇ, ਭੂਰ ਹੋਵੇ ਤੇ ਕੋਈ ਭਰਦਾ ਨੁਕਸ ਹੋਵੇ, ਇਹਦੀ ਸਾਡੀ ਪੂਰੀ ਗਾਰੰਟੀ ਆ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ। ਬਾਕੀ ਚਵਾ?
ਤਿੰਨ ਕਹਿ ਦਿੰਦੇ ਆ ਜਾਂ 3.5 ਜਾਂ 4 ਲਾ ਲਓ, ਤੇ ਉਹਨਾਂ ਕੀ ਮਗਰ ਆ ਮੂਹਰਲੇ ਲਾ ਲਓ 8-10 ਕਿਲੋ ਹੈਗਾ, 10 ਕਿਲੋ ਦੁੱਧ ਯਾਨੀ ਕਿ ਚੋਇਆ ਸੀ ਤੋਕੜ ਸੱਜਾ ਸੱਜਾ।
ਹਾਂਜੀ ਹਾਂਜੀ, ਇਹ ਤਾਂ ਅੱਛਾ, ਮਤਲਬ ਕਿ ਦੋ ਡੰਗ ਦਾ, ਦੋ ਡੰਗ ਦਾ 10 ਕੁ ਲੀਟਰ।
ਹਾਂਜੀ, ਦੋ ਰੰਗ ਦਾ। ਹਾਂਜੀ।
ਠੀਕ ਹੈ, ਠੀਕ ਹੈ। ਮਤਲਬ ਇਸ ਵਾਰ ਵੀ ਆਪਾਂ ਨੂੰ ਮਤਲਬ ਕਿ 10 ਤੋਂ 12 ਲੀਟਰ ਦੀ ਉਮੀਦ ਹੈਗੀ ਆ।
ਹੈਗੀ ਆ ਜੀ।
ਠੀਕ ਹੈ। ਤੇ ਬਾਈ ਇੱਕ ਕੀ ਮੁੱਲ ਕੀ ਰੱਖੇ ਹੋਏ ਨੇ, ਕੀ ਇਹਦਾ ਕਰਦੇ ਪਏ?
ਮੁੱਲ ਇਹਦਾ 1,05,000 ਜੀ।
1,05,000 ਡਿਮਾਂਡ ਹੈ ਨਾ ਜੀ।
ਹਾਂਜੀ।
ਬਾਕੀ ਘਰ ਆਏ ਦਾ ਮਾਣ ਤਾਨ ਤਾਂ ਹੋਵੇਗਾ ਨਾ?
ਹਾਂਜੀ, ਉਹ ਹੋਊਗਾ ਜ਼ਰੂਰ।
ਕੋਈ ਆਪਣਾ ਵੀਰ ਭਰਾ ਅਕਸਰ ਕੋਈ ਦੂਰੋਂ ਨੇੜਿਓਂ ਚੱਲ ਕੇ ਆਉਂਦਾ ਖਰੀਦਣ, ਤੇ ਮਾਣ ਤਾਨ ਖੁੱਲ੍ਹ ਕੇ ਹੋ ਜਾਏਗਾ ਘਰ ਪਹੁੰਚਿਆਂ ਤਾਂ।
ਹਾਂਜੀ। ਹਾਂਜੀ। ਹਾਂਜੀ।
ਠੀਕ ਆ। ਸੋ ਇੱਕ ਵੀਰ ਜੀ ਨੂੰ ਬਾਹਰ ਖੋਲ੍ਹ ਕੇ ਨਾ ਆਪਾਂ ਕੱਢ ਹੀ ਲਈਏ ਬਾਹਰ, ਤੋਰ ਕੇ ਵਿਖਾ ਦਈਏ ਵੀਰਾਂ ਨੂੰ ਬਿਲਕੁਲ ਚੰਗੀ ਤਸੱਲੀ ਦੇ ਨਾਲ। ਬਾਕੀ ਕਿਸਾਨ ਵੀਰੋ, ਜਿਹੜੀ ਡਿਮਾਂਡ ਹੈ ਵੀਰ ਹੁਣਾਂ ਦੀ 1.5 ਦੀ ਹੈਗੀ ਆ। ਰੇਟ ਤੁਸੀਂ ਆਪਦੇ ਹਿਸਾਬ ਨਾਲ ਮੌਕੇ 'ਤੇ ਪਹੁੰਚ ਕੇ ਲਗਾ ਸਕਦੇ ਜੇ, ਤਸੱਲੀ ਪਹਿਲਾਂ ਕਰ ਸਕਦੇ ਜੇ ਪਹੁੰਚ ਕੇ, ਕਿਉਂਕਿ ਜਿਹੜਾ ਸਮਾਂ ਹਜੇ ਬੰਨਾ ਲੇਵਾ ਲੂਆ ਬਣਾਉਣਾ ਹੈ, ਤੁਸੀਂ ਜ਼ਰੂਰ ਵੇਖ ਸਕਦੇ ਹੋ ਵੀਡੀਓ ਦੇ ਵਿੱਚ। ਹਜੇ ਥੋੜ੍ਹੀ ਜਿਹੀ ਤਿਆਰੀ ਵਿੱਚ ਹੈਗੀ ਆ ਤੇ ਬਿਲਕੁਲ ਜਿਹੜਾ ਲੇਵਾ ਦੋਸਤੋ ਤਿਆਰ ਕਰਕੇ ਸੂਵੇਗੀ, ਦੂਜਾ ਸੂਆ ਸੂਣ ਜਾ ਰਹੀ ਆ। ਹਜੇ ਲਾਇਆ ਜ਼ਰੂਰ ਆ, ਪਰ ਲਾਇਆ ਦੋਸਤੋ ਥੋੜ੍ਹਾ ਜਿਹਾ, ਹਜੇ 10 ਕੁ ਦਿਨ ਦਾ ਸਮਾਂ ਪਿਆ ਹੈ। 10 ਦਿਨਾਂ ਦੇ ਵਿੱਚ ਬਿਲਕੁਲ ਪ੍ਰੋਪਰ ਜਿਹੜੀ ਹੈ ਬਣ ਕੇ ਤਿਆਰ ਹੋ ਜੂਗੀ ਸੂਣ ਦੇ। ਬਾਈ ਜੀ, ਲੇਵਾ ਲੂਵਾ ਚੰਗਾ ਤਿਆਰ ਕਰ ਲੈਂਦੀ ਆ।
ਹਾਂਜੀ, ਲੇਵਾ ਤਾਂ
ਠੀਕ ਹੈ ਜੀ। ਬਾਕੀ ਥਣਾ ਥੁਣਾ ਦੀ ਦੋਸਤੋ ਵੇਖ ਸਕਦੇ ਹੋ, ਮੁੱਠੀ ਵਾਲਾ ਥਣ ਬਿਲਕੁਲ, ਵਿੱਥੀ ਵੀ ਵੇਖ ਸਕਦੇ ਤੁਸੀਂ ਕਿੰਨੀ ਕੁ ਹੈਗੀ ਆ। ਠੀਕ ਹੈ ਜੀ, ਮੋੜ ਲਈਏ ਜੀ। ਕੋਈ ਨਾ, ਕੋਈ ਨਾ, ਕੋਈ ਨਾ, ਜਾਣ ਦਿਓ ਜੀ, ਜਾਣ ਦਿਓ, ਲੈ ਜਾਓ, ਲੈ ਜਾਓ। ਠੀਕ ਹੈ ਜੀ, ਤੋਰ ਲਿਓ ਜੀ। ਠੀਕ ਹੈ, ਬੰਨ ਲਿਓ ਜੀ, ਬੰਨ ਲਿਓ ਜੀ।
ਬੰਦ।
ਠੀਕ ਹੈ ਬਾਈ ਸ਼ਮਸ਼ੇਰ ਸਿੰਘ ਜੀ, ਜਿਹੜੇ ਇੱਕ ਕੰਟੈਕਟ ਨੰਬਰ ਨੇ, ਸੰਪਰਕ ਨੰਬਰ ਹੈ, ਜਿੱਥੇ ਆਪਣੇ ਵੀਰਾਂ ਨੇ ਤੁਹਾਨੂੰ ਸੰਪਰਕ ਕਰਨਾ ਹੈ, ਨੰਬਰ ਕੀ ਹਨ ਆਪਣੇ ਜਿਹੜੇ ਜੀ?
95017
95017 19179।
19179। ਹਾਂਜੀ।
ਠੀਕ ਹੈ ਜੀ। ਵੀਰ ਜੀ, ਇਹ ਤੇ WhatsApp ਵੀ ਚੱਲਦਾ ਆਪਣਾ?
ਹਾਂਜੀ ਹਾਂਜੀ।
ਠੀਕ ਆ। ਸੋ ਕਿਸਾਨ ਵੀਰੋ, ਇਹ ਸੀਗੀ ਡੱਲੇ ਪਿੰਡ ਤੋਂ ਦੋਸਤੋ, ਬਿਲਕੁਲ ਜਿਹੜਾ ਜਗਰਾਵਾਂ ਦੇ ਨੇੜੇ ਹੈਗਾ। ਵੀਰ ਹੋਣਾ ਨੇ ਜਿਹੜੀ ਇੱਕ ਝੋਟੀ ਸੇਲ ਕਰਨੀ ਸੀਗੀ, ਉਹਦੀ ਜਿਹੜੀ ਵੀਡੀਓ ਦੋਸਤੋ ਪ੍ਰੋਪਰ ਤੌਰ 'ਤੇ ਆਪਾਂ ਤੁਹਾਨੂੰ ਬਾਈ ਹੋਰਾਂ ਦੇ ਕੋਲੋਂ ਜਾਣਕਾਰੀ ਲੈ ਕੇ ਜਿਹੜੀ ਆ ਲੈ ਦਿੱਤੀ ਆ। ਬਾਕੀ ਜਿਹੜੇ ਕੰਟੈਕਟ ਨੰਬਰ ਹੈ ਦੋਸਤੋ, ਵੀਡੀਓ ਵਿੱਚ ਵੀ ਚੱਲਦੇ ਕਰਾਂਗੇ, ਨੰਬਰਾਂ 'ਤੇ ਤੁਸੀਂ ਸੰਪਰਕ ਕਰ ਸਕਦੇ ਹੋ, ਕਿਸੇ ਟਾਈਮ ਵੀ ਵੀਰ ਹੋਣਾ ਦੇ ਨਾਲ ਗੱਲਬਾਤ ਕਰ ਸਕਦੇ ਹੋ। ਬਾਕੀ ਵੀਰੋ, ਮੁੱਲ ਦੇ ਹਿਸਾਬ ਨਾਲ ਅਤੇ ਝੋਟੀ ਦੇ ਕੱਦ ਕਾਠ ਦੇ ਹਿਸਾਬ ਨਾਲ ਜਿਸ ਮੇਰੇ ਵੀਰ ਭਰਾ ਨੂੰ ਪਸੰਦ ਹੋਵੇ, ਕਿਰਪਾ ਕਰਕੇ ਉਹ ਫੋਨ ਲਾਇਓ। ਬਾਕੀ ਕਈ ਵੀਰ ਜਾਣ ਬੁੱਝ ਕੇ ਜਿਹੜੇ ਮਤਲਬ ਕਿ ਟਾਈਮ ਪਾਸ ਨਾ ਕਰਿਓ, ਕਿਉਂਕਿ ਬਾਈ ਹੋਰਾਂ ਦੇ ਮਤਲਬ ਕਿ ਜਿਹੜੀ ਘਰ ਦੀ ਬਰੀਡ ਵਿੱਚੋਂ ਇਹ ਜਿਹੜੀ ਝੋਟੀ ਹੈਗੀ ਆ ਤੇ ਬਾਈ ਹੋਣੀ ਮਤਲਬ ਕਿ ਸੇਲ ਕਰਨਾ ਚਾਹੁੰਦੇ ਆ। ਬਾਕੀ ਮੁੱਲ ਤੁਸੀਂ ਆਪਦੇ ਹਿਸਾਬ ਨਾਲ ਵੀ ਲਗਾ ਸਕਦੇ ਹੋ, ਮੌਕੇ 'ਤੇ ਪਹੁੰਚ ਕੇ ਪਸੰਦ ਕਰਕੇ ਚੈੱਕ ਕਰ ਸਕਦੇ ਹੋ, ਤਸੱਲੀ ਕਰ ਸਕਦੇ ਹੋ, ਚੇਪਾ ਕੱਢ ਕੇ ਵੇਖ ਸਕਦੇ ਹੋ ਦੋਸਤੋ ਸੂਣ ਤੋਂ ਪਹਿਲਾਂ। ਸੋ ਵੀਡੀਓ ਵੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ।